ਕੁਚੇਤਾਂ ਦੀ ਸੀਸੀਟੀਵੀ ਫੁਟੇਜ ਵੀ ਆਈਆਂ ਜਿੱਥੇ ਉਹਨਾਂ ਨੂੰ ਮੰਗੂ ਮੱਟ ਤੋਂ ਉਹਨਾਂ ਦਾ ਜੋ ਸਾਥੀ ਹੈ ਉਹ ਚੋਰੀ ਕਰਦਾ ਦਿਖਦਾ ਹੈ ਗੱਲਿਆਂ ਚੋਂ ਪੈਸੇ ਚੋਰੀ ਕਰਦੇ ਕਿਸੇ ਮੈਡੀਕਲ ਦੇ ਉੱਤੋਂ ਇਹ ਇੱਥੇ ਮੇਰੇ ਕੋਲ ਤਾਂ ਬਾਣੇ ਦੇ ਵਿੱਚ ਆਏ ਉੱਥੇ ਉਹ ਨਾਰਮਲ ਪੈਂਟ ਸ਼ਰਟ ਦੇ ਵਿੱਚ ਨਾਰਮਲ ਪੱਗਵੰਨੀ ਦੇ ਵਿੱਚ ਗਏ ਕਿਸੇ ਨੂੰ ਵੀ ਕਿਸੇ ਦੇ ਕਹਿ ਦੇ ਉੱਤੇ 1 ਮਿੰਟ ਦੇ ਵਿੱਚ ਜੱਜ ਨਾ ਕਰਨ ਲੱਗ ਜਾ ਕਰੋ ਦੁਨੀਆ ਵਿੱਚ ਹਰ ਬੰਦੇ ਤੋਂ ਗਲਤੀਆਂ ਹੁੰਦੀਆਂ ਨੇ ਕਿਸੇ ਇੱਕ ਅੱਧੀ ਗਲਤੀ ਕਰਕੇ ਉਹਦੀ ਪੂਰੀ ਜ਼ਿੰਦਗੀ ਦੇ ਉੱਤੇ ਪੁਆਇੰਟ ਆਊਟ ਕੁਐਸਚਨ ਨਾ ਲਾਦਿਆ ਕਰੋ ਕਿ ਬੰਦਾ ਹੈ ਹੀ ਗਲਤ ਅਸੀਂ ਇਹਨਾਂ ਲੋਕਾਂ ਨੂੰ ਇੱਕ ਈਜ਼ੀ ਟਾਰਗੇਟ ਮਿਲ ਜਾਂਦੇ ਆ ਰੈਸਟੋਰੈਂਟ ਤੇ ਵੀ ਜਿਦਾ ਮਨ ਕਰਦਾ ਮੂੰ ਚੱਕ ਕੇ ਅੰਦਰ ਰੈਸਟੋਰੈਂਟ ਦੇ ਉੱਤੇ ਆ ਕੇ ਕੋਈ ਨਾ ਕੋਈ ਡਰਾਮੇਬਾਜ਼ੀ ਕਰਕੇ ਉਹ মিডিਆ ਵਿੱਚ ਪੈ ਜਾਂਦੀ ਹੈ ਉਹ ਅਸੀਂ ਉੱਥੇ ਹੋਈ ਏ ਚਾਹੇ ਨਾ ਹੋਈ ਏ ਜਿੱਦਾਂ ਹੁਣ ਇਹਨਾਂ ਨੇ ਆ ਕੇ ਕਰਤੂਤ ਕੀਤੀ ਆਏ ਦੁਕਾਨ ਦੇ ਬਾਹਰ ਪਿੱਛੇ ਸਾਡੀਆਂ ਫੋਟੋ ਲੱਗੀਆਂ ਹੋਈਆਂ ਬਾਹਰ ਖੜੇ ਹੋ ਕੇ ਦੁਕਾਨ ਦੇ ਉੱਤੇ ਆ ਕੇ ਹੱਲਾ ਕੀਤਾ ਚਲੋ ਜੀ মিডিਆ ਨੇ ਚੱਕ ਕੇ ਉਹਨੂੰ ਵਾਇਰਲ ਕਰ ਦਿੱਤਾ ਬਾਰ-ਬਾਰ ਬਾਰ-ਬਾਰ ਸਾਡੀ ਕਿਸੇ ਨਾ ਕਿਸੇ ਐਂਗਲ ਤੋਂ ਬਦਨਾਮੀ ਹੁੰਦੀ ਰਹਿੰਦੀ ਹੈ ਉਹਦੇ ਦੀ ਬਦਨਾਮੀ ਕੀ ਹੁੰਦੀ ਹੈ ਜਿੱਥੇ ਕੁਲਰ ਪੀਜ਼ਾ ਕਪਰ ਲਿਆ ਸਹਿਜ ਰੋਡਾਂ ਲਿਖਿਆ ਜਾਂਦਾ ਹੈ ਉੱਥੇ ਬਦਨਾਮੀ ਸਾਡੀ ਹੁੰਦੀ ਹੈ ਕੀ ਗੱਲ ਹੈ ਕੀ ਨਹੀਂ ਗੱਲ ਕੋਈ ਨਹੀਂ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਬਸ ਇਹ ਕਿ ਸਾਡਾ ਨਾਮ ਆ ਗਿਆ ਲੋਕ ਵੀ ਕਮੈਂਟਾਂ 'ਚ ਗੱਲਾਂ ਦੇਣੀਆਂ ਸ਼ੁਰੂ ਕਰ ਦਿੰਦੇ ਨੇ ਵੀ ਇਹ ਇਦਾਂ ਹੈ ਉਹਦਾਂ ਹੈ ਇਦਾਂ ਇਹਨਾਂ ਦਾ ਕੋਈ ਨਾ ਕੋਈ ਰੋਲਾ ਛਿੜਿਆ ਰਹਿੰਦਾ ਹੈ ਤਰੀਕ ਰਿਕਵੈਸਟ ਹੈ ਯਾਰ ਪਲੀਜ਼ ਸਾਡੀ ਜ਼ਿੰਦਗੀ ਨੂੰ ਨਾ ਸ਼ਾਂਤੀ ਨਾਲ ਜੀਣ ਦਿਓ ਅਸੀਂ ਨਾਰਮਲ ਤਰੀਕੇ ਆਪਣੀ ਜ਼ਿੰਦਗੀ ਨੂੰ ਅੱਗੇ ਵਧਾਉਣਾ ਚਾਹੁੰਦੇ ਆ ਨਾਰਮਲ ਤਰੀਕੇ ਸਾਡੀ ਜ਼ਿੰਦਗੀ ਸਾਨੂੰ ਚਲਾਉਣ ਦਿਓ ਤੇ ਇਹਨਾਂ ਮੁੱਦਿਆਂ ਤੋਂ ਨਾ ਸਾਨੂੰ ਪਰੇ ਰੱਖੋ ਜੇ ਸਾਡੇ ਖਿਲਾਫ ਕੋਈ ਵੀਡੀਓ ਆਉਂਦੀ ਵੀ ਹੈ ਤਾਂ ਪਲੀਜ਼ ਇਗਨੋਰ ਕਰਦਿਆ ਕਰੋ ਜੇ ਕੋਈ ਪੈਂਦੀ ਵੀ ਹੈ ਜੇ ਸਸ਼ੀ ਕਾਂਜੀ ਤੁਸੀਂ 2 ਦਿਨ ਪਹਿਲੇ ਮੇਰੀ ਇੱਕ ਵੀਡੀਓ ਦੇਖੀ ਸੀਗੀ ਮੈਂ ਮੰਗੂ ਮੱਠ ਦੇ ਰਿਲੇਟਿਡ ਇੱਕ ਵੀਡੀਓ ਪਾਈ ਸੀਗੀ ਜਿਨ੍ਹਾਂ ਨੇ ਨਿਹੰਗ ਸਿੰਘ ਦਾ ਬਾਣਾ ਪਾ ਕੇ ਆ ਕੇ ਜੋਕਰਤੂਦ ਕੀਤੀ ਸੀਗੀ ਤੇ ਸਰਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਸੀ ਸਿੱਖ ਹੈ ਨਹੀਂ ਹੈ ਹਨ ਤੇ ਮੇਰੇ ਉਸ ਵੀਡੀਓ ਪਾਉਣ ਤੋਂ ਬਾਅਦ ਮੈਨੂੰ ਹੋਰ ਕਾਫੀ ਜਾਣਿਆਂ ਦੇ ਇਦਾਂ ਦੇ ਮੈਸੇजेस ਆਏ ਕੁਛ ਇਤਾਂ ਦੀ ਸੀਸੀਟੀਵੀ ਫੁਟੇਜ ਵੀ ਆਈਆਂ ਜਿੱਥੇ ਉਹਨਾਂ ਨੂੰ ਮੰਗੂ ਮੱਠ ਤੋਂ ਉਹਨਾਂ ਦਾ ਜੋ ਸਾਥੀ ਹੈ ਉਹ ਚੋਰੀ ਕਰਦਾ ਦਿਖਦਾ ਹੈ ਗੱਲਿਆਂ ਚੋਂ ਪੈਸੇ ਚੋਰੀ ਕਰਦੇ ਕਿਸੇ ਮੈਡੀਕਲ ਦੇ ਉੱਤੋਂ ਅ ਇਹ ਇੱਥੇ ਮੇਰੇ ਕੋਲ ਤਾਂ ਬਾਣੇ ਦੇ ਵਿੱਚ ਆਏ ਉੱਥੇ ਉਹ ਨੋਰਮਲ ਪੈਂਟ ਸ਼ਰਟ ਦੇ ਵਿੱਚ ਨੋਰਮਲ ਪੱਗਵੰਨੀ ਦੇ ਵਿੱਚ ਗਏ ਤੇ ਉੱਥੋਂ ਦੇ ਕੁਝ ਬੰਦਿਆਂ ਨੇ ਗੁਰਦਾਸਪੁਰ ਸਾਈਡ ਦੇ ਨੇ ਜਿਨ੍ਹਾਂ ਨੇ ਮੈਨੂੰ ਉਹ ਵੀਡੀਓਜ਼ ਵੀ ਬਣਾ ਕੇ ਭੇਜੀਆਂ ਆਪਣੀਆਂ ਵੀ ਉਹਨਾਂ ਦੀ ਫੁਟੇਜ ਵੀ ਭੇਜੀ ਉਹ ਜਿੱਥੇ ਰਹਿ ਕੇ ਜੋ ਕੁਝ ਕਰਦੇ ਰਹੇ ਨੇ ਉਹ ਚੀਜ਼ਾਂ ਵੀ ਉਹਨਾਂ ਨੇ ਕੀਤੀਆਂ ਮੈਨੂੰ ਇੱਕ ਬਸ ਇੱਕ ਛੋਟੀ ਜਿਹੀ ਰਿਕਵੈਸਟ ਹੈ ਇੱਕ ਬੇਨਤੀ ਹੈ ਕਿ ਕਿਸੇ ਨੂੰ ਵੀ ਕਿਸੇ ਦੇ ਕਹਿ ਦੇ ਉੱਤੇ 1 ਮਿੰਟ ਦੇ ਵਿੱਚ ਜੱਜ ਨਾ ਕਰਨ ਲੱਗ ਜਾ ਕਰੋ ਦੁਨੀਆ ਵਿੱਚ ਹਰ ਬੰਦੇ ਤੋਂ ਗਲਤੀਆਂ ਹੁੰਦੀਆਂ ਨੇ ਕਿਸੇ ਇੱਕ ਅੱਧੀ ਗਲਤੀ ਕਰਕੇ ਉਹਦੀ ਪੂਰੀ ਜ਼ਿੰਦਗੀ ਦੇ ਉੱਤੇ ਪੁਆਇੰਟ ਆਊਟ ਕੁਐਸਚਨ ਨਾ ਲਾਦਿਆ ਕਰੋ ਕਿ ਬੰਦਾ ਹੈ ਹੀ ਗਲਤ ਤੇ ਇਸ ਚੀਜ਼ ਦਾ ਹਮੇਸ਼ਾ ਧਿਆਨ ਰੱਖਿਆ ਕਰੋ ਤੇ ਮੈਂ ਇਸ ਟੌਪਿਕ ਦੇ ਉੱਤੇ ਕੋਈ ਜ਼ਿਆਦਾ ਵੀਡੀਓਜ਼ ਬਣਾਣ ਨਹੀਂ ਚਾਹੁੰਦਾ ਮੇਰੀ ਇਹ ਲਾਸਟ ਵੀਡੀਓ ਹੈ ਇਸ ਟੌਪਿਕ ਦੇ ਉੱਤੇ ਮੈਂ ਅਸਲ ਬਾਦ ਇਸ ਟੌਪਿਕ ਦੇ ਉੱਤੇ ਦੁਬਾਰਾ ਗੱਲ ਵੀ ਨਹੀਂ ਛੇੜਾਂਗਾ ਤੇ ਬਟ ਇਹ ਸੀਗਾ ਕਿ ਮੈਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਕਿਨਮ ਲੈਂਦੇ ਹੋ ਕਿਉਂਕਿ ਮੈਨੂੰ ਨਾ ਕਾਫੀ ਜਾਣੇ ਨੇ ਕਿ ਆ ਕਹਿੰਦੇ ਤੂੰ ਕਿਸੇ ਤੇ ਇਲਜ਼ਾਮ ਲਗਾ ਰਿਹਾ ਵਾ ਇੱਕ ਸੀਸੀਟੀਵੀ ਫੁਟੇਜ ਦੇ ਆਧਾਰ ਦੇ ਉੱਤੇ ਤਾਂ ਮੈਨੂੰ ਫਿਰ ਇਹ ਚੀਜ਼ਾਂ ਜਿਹੜੀਆਂ ਆਈਆਂ ਮੈਨੂੰ ਲੱਗਿਆ ਕਿ ਮੈਨੂੰ ਇਹ ਤੁਹਾਡੇ ਸਾਰਿਆਂ ਅੱਗੇ ਰੱਖ ਦੇਣੀ ਚਾਹੀਦੀ ਹੈ ਤੇ ਦੂਸਰਾ ਮੈਂ ਤੁਸੀਂ ਇਹ ਵੀਡੀਓਜ਼ ਨੂੰ ਪਹਿਲੇ ਦੇਖ ਲਓ ਸਸ਼ੀਕਲ ਜੀ ਦੋਸਤੋ ਮੈਂ ਸੋਨੂ ਆਲਖ ਪ੍ਰਧਾਨਾ ਲੋਖਨ ਸਾਹ ਮੋਰਚਾ ਪੰਜਾਬ ਦਾ ਇੱਕ ਬੰਦਾ ਆ ਜਿਹੜਾ ਠੱਗ ਕਿਸਮ ਦਾ ਬੰਦਾ ਆ ਧੋਖੇਬਾਜ਼ ਕਰਪਟ ਉਹਦੀ ਮੈਂ ਵੀਡੀਓ ਦੇਖ ਰਿਆ ਸੀ ਕਿ ਆ ਕਿ ਉਹ ਜਿਹੜੇ ਪੁਲਾੜ ਪੀਜ਼ਾ ਵਾਲੇ ਨੇ ਜਲੰਧਰ ਉਹਨਾਂ ਦੇ ਜਾ ਕੇ ਉਹਨਾਂ ਨੂੰ ਧਮਕਾ ਰਿਹਾ ਔਰ ਉਹਨਾਂ ਤੋਂ ਪੈਸੇ ਮੰਗ ਰਿਹਾ ਹੈ ਮੈਂ ਪੁਲਾੜ ਪੀਜ਼ਾ ਵਾਲੇ ਵੀਰ ਜੀ ਨੂੰ ਔਰ ਬਾਕੀ ਜਿਹੜੀ ਸਮੁੱਚੀ ਸਿੱਖ ਸੰਗਤ ਆ ਜਾਂ ਪੰਜਾਬ ਵਾਸੀ ਆ ਉਹਨਾਂ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਆ ਕਿ ਉਹ ਜਿਹੜਾ ਔਰੇਂਜ ਦੇ ਸਟਾਰ ਵਾਲਾ ਜਿਹੜਾ ਬੰਦਾ ਆ ਉਹ ਕੋਲਾੜ ਪੀਜਾ ਵਾਲੇ ਭਾਈ ਕਹਿ ਰਹੇ ਸੀ ਕਿ ਮੈਨੂੰ ਇਹਦਾ ਨੰਬਰ ਨਹੀਂ ਪਤਾ ਔਰ ਨਾਮ ਨਹੀਂ ਪਤਾ ਮੈਂ ਤੁਹਾਨੂੰ ਇਹਦਾ ਨਾਮ ਦੱਸਦਾ ਇਹਦਾ ਨਾਮ ਹਰਪਿੰਦਰ ਸਿੰਘ ਛੋਟਾ ਨਾ ਭਿੰਡੀ ਆ ਇਹਦਾ ਪਿੰਡ ਠੀਕਰੀਵਾਲਾ ਜ਼ਿਲ੍ਹਾ ਗੁਰਦਾਸਪੁਰ ਹੈ ਇਸ ਬੰਦੇ ਦਾ ਕਰਤਾਰ ਇਹ ਆ ਇਹ ਮੈਂ ਪਹਿਲਾਂ ਇਹਦੇ ਬਾਰੇ ਜ਼ਿਕਰ ਕਰਦਾ ਇਹਦਾ ਕਰਤਾਰ ਇਹ ਆ ਕਿ ਮੇਰੀ ਸਿਸਟਰ ਦੀ ਪੁੱਤਰੀ ਸੰਤ ਨਗਰ ਮੁਹੱਲਾ ਕਾਦੀਆਂ ਮੇਰੇ ਜੀਜਾ ਜੀ ਇਹਨੂੰ ਇੱਥੇ ਰੱਖ ਕੇ ਦੇ ਕਰਾਇਦਾ ਤੇ ਉਸ ਤੋਂ ਬਾਅਦ ਮੇਰੇ ਜੀਜਾ ਜੀ ਦੀ ਇਟਲੀ ਜਾ ਕੇ ਉੱਥੇ ਸੜਕ ਹਾਦਸੇ ਦੌਰਾਨ ਡੈਥ ਹੋ ਗਈ ਤੇ ਇਸ ਬੰਦੇ ਨੇ ਇਸ ਜਿਹੜੀ ਮੇਰੀ ਭੈਣ ਦਾ ਘਰ ਆ ਉਹਦੇ ਤੇ ਕਬਜ਼ਾ ਕਰ ਲਿਆ ਤੇ ਉਹ ਅਸਤੀਆਂ ਲੈ ਕੇ ਸਾਡੇ ਸਿਸਟਰ ਆਏ ਤੇ ਜਦੋਂ ਇੱਥੇ ਆਏ ਤੇ ਇਹ ਸਾਨੂੰ ਅੱਗੋਂ ਕਹਿੰਦਾ ਆ ਕਿ ਤੁਸੀਂ ਕੋਡ ਪੁਸਟ ਲੈ ਕੇ ਆਓ ਜਾਂ ਇਹ ਘਰ ਪੱਕਾ ਮੇਰਾ ਹੋ ਚੁੱਕਾ ਹੈ ਅਸੀਂ ਫੇਰ ਇਹਦਾ ਸਮਾਨ ਜਿਹੜਾ ਆ ਉਹ ਬਾਹਰ ਘੱਟ ਕੇ ਰੱਖਿਆ ਇਹਦਾ ਮੈਂ ਤਰਧਾਰ ਤੁਹਾਨੂੰ ਇਹ ਦੱਸਦਾ ਆ ਉਹ ਰਜਿਸਟਰੀ ਜਿਹੜੀ ਆ ਉਹ ਵੀ ਮੇਰੀ ਸਿਸਟਰ ਦੇ ਨਾਮ ਸਭ ਕੁ ਸਿਸਟਰ ਦੇ ਨਾਲ ਇਹ ਇਹਦਾ ਇਹ ਕੱਲਾ ਸਾਡੇ ਨਾਲ ਨਹੀਂ ਹੋਰ ਵੀ ਘਰਾਂ ਦੇ ਵਿੱਚ ਇੱਥੋਂ ਬੜੀ ਬੜੀ ਪੁੱਟ ਖਾ ਕੇ ਜਿੱਥੋਂ ਵੜ ਜਾਂਦਾ ਹੈ ਉੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ ਉੱਥੋਂ ਫਿਰ ਜੁੱਤੀਆਂ ਖਾ ਕੇ ਇਹ ਬਾਹਰ ਜਾਂਦਾ ਹੈ ਔਰ ਇਹਦੇ ਤੇ ਵੱਖ-ਵੱਖ ਥਾਣਿਆਂ ਦੇ ਵਿੱਚ ਕਾਦੀਆਂ ਕਾਨੂੰਨ ਆਪਣਾ ਧਾਰੀਵਾਲ ਹੋਰ ਥਾਣਿਆਂ ਦੇ ਵਿੱਚ ਇਹਦੇ ਤੇ ਬਹੁਤ ਸਾਰੇ ਮਕਦਮੇ ਦਰਜਿਆ ਚਿੱਟਾ ਵੇਚਣ ਦੇ ਚਿੱਟਾ ਖਾਣ ਦੇ ਕਰਪਸ਼ਨ ਦੇ ਇੱਕ ਇਹ ਜਾਲੀ ਆਈ ਕਾਰਡ ਕਿਸੇ ਆਈਪੀਐਸ ਅਫਸਰ ਦਾ ਬਣਾ ਲਿਆ ਤੇ ਗੱਡੀ ਤੇ ਰੈੱਡ ਲਾਈਟ ਲਾ ਲਈ ਤੇ ਉਹਦੇ ਨਾਂ ਤੇ ਵੀ ਠਗੀਆਂ ਮਾਰਦਾ ਉਹਦਾ ਵੀ ਇੱਥੇ ਪਰਚਾ ਦਰਜ ਇੱਕ ਇਹਦੀ ਵੀਡੀਓ ਹੈ ਜਿਹੜੀ ਇਹ ਕਾਰਿਆ ਆ ਚੋਰੀ ਕਰ ਰਿਹਾ ਉਹਦੇ ਵਿੱਚ ਮੈਡੀਕਲ ਸਟੋਰ ਤੇ ਉਹਦੇ ਵਿੱਚੋਂ ਇਹਨੇ 2000 ਰੁਪਏ ਕੱਢਿਆ ਤੇ ਉਹਦੀ ਦੇ ਵੀ ਇਹਦੀ ਜਿਹੜੀ ਉਹ ਕਦਮਾ ਦਰਜ ਹੋਇਆ ਇਹ ਅਤ ਦਰਜੇ ਦਾ ਕਰਪਟ ਬੰਦਾ ਹੈ ਇਹੋ ਜਿਹੇ ਬੰਦੇ ਜਿਹੜੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਠਗੀਆਂ ਮਾਰ ਰਿਹਾ ਮੈਂ ਨਿਹੰਗ ਸਿੰਘਾਂ ਦੀ ਜਿਹੜੇ ਜਥੇਦਾਰ ਆ ਜਿਹੜੇ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਨੂੰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਇਹਨਾਂ ਦਾ ਜਿਹੜਾ ਚਿਹਰਾ ਆ ਇਹ ਠੱਗ ਲੋਕ ਚੋਲਿਆਂ ਦੇ ਰੂਪ ਵਿੱਚ ਜਾ ਕੇ ਲੋਕਾਂ ਕੋਲ ਪੈਸਾਂ ਦੀ ਮੰਗ ਕਰ ਰਹੇ ਨੇ ਠੱਗੀਆਂ ਮਾਰੇ ਨੇ ਇਹਨਾਂ ਤੇ ਗੌਰ ਕਰਕੇ ਇਹਨਾਂ ਦੇ ਆਪਣੇ ਪੱਧਰ ਤੇ ਵੀ ਜਿਹੜੇ ਮੁਖੀ ਆ ਸੰਸਥਾਵਾਂ ਦੇ ਉਹ ਐਕਸ਼ਨ ਲੈਣ ਤੇ ਹੋਰ ਵੀ ਇਹਦੀਆਂ ਜਿੰਨੀਆਂ ਵੀਡੀਓਜ਼ ਆ ਉਹ ਸਾਰੀਆਂ ਆਪਾਂ ਜਿਹੜੀਆਂ ਆ ਉਹ ਕੁਲਾੜ ਬੀਜ ਵਾਲੇ ਭਾਜੀ ਨੂੰ ਭੇਜ ਰਹੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇਰੀ ਮੇਨ ਸੰਸਥਾ ਜਿਹੜੀ ਉਹ ਸਮਾਜ ਸੇਵਾ ਸੰਸਥਾ ਠਿਕਰੀਵਾਲ ਸਮਾਜ ਸੇਵਾ ਸੰਸਥਾ ਠਿਕਰੀਵਾਲ ਚਲਾਉਂਦਾ ਆ ਕੋਈ ਸੰਸਥਾ ਨਹੀਂ ਐ ਸਿਰਫ ਠੱਗੀ ਦਾ ਹੈ ਜਿੱਥੇ ਕਿਤੇ ਕੋਈ ਜਾ ਕੇ ਬਿਵਾਦ ਛਿੜਦਾ ਹੈ ਉੱਥੇ ਜਾ ਕੇ ਇਹ ਵਜੜ ਜਾਂਦੇ ਆ ਉਤੋਂ ਫਿਰ ਇਹ ਆਪਣਾ ਵੰਦੇ ਆ ਜਾ ਕੇ ਕਿ ਸਾਨੂੰ ਇਹਦੇ ਵਿੱਚੋਂ ਕੀ ਬਚਦਾ ਹੈ ਕਿੰਨੇ ਪੈਸੇ ਬਚਦੇ ਆ ਸਿਰਫ ਇਹੀ ਇਹਨਾਂ ਦਾ ਕਾਰੋਬਾਰ ਆ ਇਹ ਸਾਰੇ ਮੈਂ ਦੇਸ਼ਵਾਸੀਆਂ ਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਇੱਕ ਨੰਬਰ ਦਾ ਇਹ ਕਰਪਟ ਧੋਖੇਬਾਜ਼ ਬਈਮਾਰ ਬੰਦਾ ਹੈ ਜਿਹਦੇ ਨਾਲ ਜਿਹੜੇ ਤੁਰੇ ਫਿਰਦੇ ਸਭ ਇੱਕੋ ਟੀਮ ਵਿੱਚ ਲੜੀ ਹੈ ਬਸ ਵਾਹਿਬ ਖਾਲਸਾ ਵਾਹਿ ਫਤਿਹ ਜੀ

ਆਲੇ ਇਹ ਆ ਤਲੀਆ ਤਾ ਹਾਂ ਯਾਦੀ ਪਾਲਾਂਗੇ ਤੂੰ ਮਾਲਾ ਆਲੇ ਪਾਲੇ ਨੂੰ ਬੁਢਾਈ ਪਾਲੇ ਨਹੀਂ ਆਉਂਦਾ ਹੋਲਾ ਹੋ ਗਿਆ ਤਾਂ ਮੈਂ ਕਹਾਂ ਹੈ ਸੋ ਆ ਦੇਖੋ ਤੁਹਾਡੇ ਸਾਹਮਣੇ ਤੁਸੀਂ ਜੋ ਫੁਟੇਜ ਦੇਖੀ ਜਿਹਦੇ ਵਿੱਚ ਗੱਲੇ ਜੋ ਪੈਸੇ ਚੋਰੀ ਕਰਦਾ ਵੀ ਇਹ ਬੰਦਾ ਜਿਹੜਾ ਕਿਰਪਾਨ ਫੜ ਕੇ ਮੇਰੀ ਦੁਕਾਨ ਦੇ ਅੰਦਰ ਸਿਗਾ ਜਿੰਨੇ ਪੈਸੇ ਦੀ ਗੱਲ ਕੀਤੀ ਮੰਗੂ ਮੱਠ ਦਾ ਜੋ ਸਾਥੀ ਹੈ ਜੁਨੇ ਹਰਕਤ ਕੀਤੀ ਉਸ ਤੋਂ ਬਾਅਦ ਕਿ ਨਾਮ ਲੈਂਦੇ ਹੈਗੇ ਉਹਨਾਂ ਨੇ ਭਾਈ ਸਾਹਿਬ ਨੇ ਵੀ ਦੱਸਿਆ ਕਿ ਕੀ ਹਰਕਤਾਂ ਕਰਦੇ ਨੇ ਬਾਣੀ ਦੇ ਵਿੱਚ ਰਹਿ ਕੇ ਬਾਣੀ ਨੂੰ ਕਿਵੇਂ ਬਦਨਾਮ ਕਰਦੇ ਨੇ ਔਰ ਆ ਕੇ ਮੈਨੂੰ ਸਰਟੀਫਾਈ ਕਰਦੇ ਨੇ ਕਿ ਮੈਂ ਸਿੱਖ ਹਾਂ ਜਾਂ ਨਹੀਂ ਹਾਂ ਮੈਨੂੰ ਕਿਸੇ ਚੀਜ਼ ਦਾ ਇੰਨਾ ਨਹੀਂ ਦੁੱਖ ਲੱਗਾ ਸੀ ਬੜੇ ਕਿ ਕਿਸੇ ਨੂੰ ਆਪਦੇ ਜੀਵਨ ਦਾ ਇਹਨਾਂ ਨੂੰ ਕੁਝ ਨਹੀਂ ਪਤਾ ਦੂਜੇ ਨੂੰ ਆ ਕੇ ਕਿੱਦਾਂ ਆ ਕੇ ਕਲੰਕਿਤ ਕਰਨ ਦਾ ਜਾਂ ਕਿੱਦਾਂ ਕਿੱਦਾਂ ਦੇ ਵੱਡੇ ਵੱਡੇ ਟੈਗ ਲਾ ਕੇ ਕਿਸੇ ਨੂੰ ਕਿਸ ਲੈਵਲ ਤੇ ਬਦਨਾਮ ਕਰਦੇ ਨੇ ਔਰ ਮੀਡੀਆ ਨੂੰ ਵੀ ਰਿਕੁਐਸਟ ਹੈ ਕਿ ਤੁਸੀਂ ਇਦਾਂ ਹੀ ਬਿਨਾਂ ਕਿਸੇ ਲੌਜੀਕ ਦੇ ਕਿਸੇ ਵੀ ਬੰਦੇ ਦੇ ਕੋਈ ਆ ਕੇ ਕੋਈ ਕਿਤੇ ਹੱਲਾ ਮਚਾਉਂਦਾ ਹੈ ਤੇ ਉਸ ਚੀਜ਼ ਦੀ ਵੀਡੀਓ ਵਾਇਰਲ ਕਰਨ ਮਤਲਬ ਵੀਡੀਓਜ਼ ਬਣਾ ਕੇ ਉਹਨਾਂ ਦੀ ਬਾਈਟਸ ੱੱਕ ਕੇ ਪਾ ਦਿੰਦੇ ਹੋ ਪਲੀਜ਼ ਥੋੜਾ ਪਹਿਲੇ ਵੈਰੀਫਾਈ ਕਰਿਆ ਕਰੋ ਕਿ ਉਹ ਬੰਦਾ ਹੈ ਕਿਦਾਂ ਦਾ ਕਿਦਾਂ ਦਾ ਨਹੀਂ ਹੈ ਤੇ ਦੂਸਰੀ ਚੀਜ਼ ਬਹੁਤ سارے ਲੋਕ ਨਾ ਇੱਕ ਚੀਜ਼ ਤੋਂ ਬੜੇ ਪਰੇਸ਼ਾਨ ਰਹਿੰਦੇ ਨੇ ਕਿ ਯਾਰ ਇਹਨਾਂ ਦੀ ਦੂਜੇ ਤੀਜੇ ਦਿਨ ਕੰਟਰੋਵਰਸੀ ਛੜੀ ਹੁੰਦੀ ਹੈ ਸਾਡੇ ਬਾਰੇ ਕੀ ਸਾਡੇ ਕੋਈ ਨਾ ਕੋਈ ਕੰਟਰੋਵਰਸੀ ਛੜੀ ਰਹਿੰਦੀ ਹੈ ਕਦੇ ਕੁਝ ਕਦੇ ਕੁਝ ਕਦੇ ਕੁਝ ਮੈਂ ਤੁਹਾਨੂੰ ਇੱਕ ਛੋਟੀ ਜੀ ਚੀਜ਼ ਦੱਸ 올ਿਆ ਕੇ ਪਹੁੰਚਦੀ ਹੈ ਸਾਨੂੰ ਅਸੀਂ ਬਹੁਤ ਕੋਸ਼ਿਸ਼ ਕਰਦੀ ਹੈ ਕਿ ਇਨਾ ਮੁੱਦਿਆਂ ਤੋਂ ਸਾਰੀਆਂ ਚੀਜ਼ਾਂ ਤੋਂ ਅਸੀਂ ਸਿਰਫ ਆਪਣਾ ਕੰਮ ਕਰ ਕਰੀਆ ਨੋਰਮਲ ਜਿਹੜਾ ਸੋਸ਼ਲ ਮੀਡੀਆ ਚਲਾਉਂਦੇ ਚਲਾਉਂਦੇ ਰਹੀਏ ਅਸੀਂ ਇਨਾ ਚੀਜ਼ਾਂ ਤੋਂ ਬੜੀ ਦੂਰ ਰਹਿਣ ਦੀ ਕੋਸ਼ਿਸ਼ ਕਰਦੀ ਪਰ ਫਿਰ ਵੀ ੱੱਕੇ ਨਾਲ ਕਿਤੇ ਨਾ ਕਿਤੇ ਕਨੈਕਟਡ ਹੋ ਜਾਂਦੇ ਉਹਦਾ ਇੱਕ ਰੀਜ਼ਨ ਤੁਹਾਨੂੰ ਮੇਨ ਨਹੀਂ ਦੱਸਦਾ ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਜਿੰਨੇ ਵੀ ਬੰਦੇ ਕੋਈ ਫੇਮਸ ਹੈ ਕੋਈ ਪਬਲਿਕ ਫਿਗਰ ਹੈ ਜਿਨ੍ਹਾਂ ਨੂੰ ਮਤਲਬ ਚਾਹੇ ਜਿੰਨੂੰ ਵੀ ਚਾਰ ਲੋਕ ਜਾਣਦੇ ਨੇ ਹਨਾ ਉਹਨਾਂ ਦਾ ਕੋਈ ਕੋਈ ਮੰਨ ਲਓ ਕੋਈ ਸਿੰਗਰ ਹੈ ਜਾਂ ਕੋਈ ਇਨਫਲੂਐਂਸਰ ਹੈ ਕੋਈ ਵੀ ਆਰਟਿਸਟ ਹੈ ਕਿਸੇ ਦਾ ਨਾ ਕਿਸੇ ਨੂੰ ਘਰ ਦਾ ਨਹੀਂ ਪਤਾ ਉਹ ਕਿੱਥੇ ਹੁੰਦੇ ਨੇ ਕੀ ਕਰਦੇ ਨੇ ਕੀ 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 ਕਰਦੇ ਨੇ ਕਿਵੇਂ ਰਹਿੰਦੇ ਨੇ ਕਿਸੇ ਨੂੰ ਕਿਸੇ ਦੇ ਬਾਰੇ ਕੋਈ ਕੁਝ ਨਹੀਂ ਬਤਾਉਂਦਾ ਉਹ ਗਲੇ ਆਪਣੀ ਪਰਸਨਲ ਲਾਈਫ ਨੂੰ ਲੋਕੋ ਬੁਲੰਦਦੇ ਨੇ ਮਤਲਬ ਆਪਣੀ ਲੋਕੇਸ਼ਨਸ ਨੂੰ ਵੀ ਲੋਕ ਲੋਕ ਹੋ ਕੇ ਰਹਿੰਦੇ ਨੇ ਉਹ ਕਿੱਥੇ ਰਹਿੰਦੇ ਕਿੱਥੇ ਨਹੀਂ ਰਹਿੰਦੇ ਅਸੀਂ ਇਹਨਾਂ ਲੋਕਾਂ ਨੂੰ ਇੱਕ ਈਜ਼ੀ ਟਾਰਗੇਟ ਮਿਲ ਜਾਂਦੇ ਆ ਰੈਸਟੋਰੈਂਟ ਤੇ ਜਿਦਾ ਮਨ ਕਰਦਾ ਮੂੰ ਚੱਕ ਕੇ ਆਂਦਾ ਹੈ ਰੈਸਟੋਰੈਂਟ ਦੇ ਉੱਤੇ ਆ ਕੇ ਕੋਈ ਨਾ ਕੋਈ ਡਰਾਮੇਬਾਜ਼ੀ ਕਰਕੇ ਮੀਡੀ ਉਹ ਅਸੀਂ ਉੱਥੇ ਹੋਈਏ ਚਾਹੇ ਨਾ ਹੋਈਏ ਜਿੱਦਾਂ ਹੁਣ ਇਹਨਾਂ ਨੇ ਆ ਕੇ ਕਰਤੂਤ ਕੀਤੀ ਆਏ ਦੁਕਾਨ ਦੇ ਬਾਹਰ ਪਿੱਛੇ ਸਾਡੀਆਂ ਫੋਟੋ ਲੱਗੀਆਂ ਹੋਈਆਂ ਬਾਹਰ ਖੜੇ ਹੋ ਕੇ ਦੁਕਾਨ ਦੇ ਉੱਤੇ ਆ ਕੇ ਹੱਲਾ ਕੀਤਾ ਚਲੋ ਜੀ মিডিਆ ਨੇ ਚੱਕ ਕੇ ਉਹਨੂੰ ਵਾਇਰਲ ਕਰ ਦਿੱਤਾ ਬਾਰ-ਬਾਰ ਬਾਰ-ਬਾਰ ਸਾਡੀ ਕਿਸੇ ਨਾ ਕਿਸੇ ਐਂਗਲ ਤੋਂ ਬਦਨਾਮੀ ਹੁੰਦੀ ਰਹਿੰਦੀ ਹੈ ਦੇਖੋ ਬਾਰ-ਬਾਰ ਸਾਡਾ ਨਾਮ মিডিਆ ਦੇ ਵਿੱਚ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਚੀਜ਼ ਤੇ ਕਿਉਂਕਿ ਤੁਹਾਨੂੰ ਪਤਾ মিডিਆ ਵਾਲਿਆਂ ਦੀ ਹੈਡਲਾਈਨਸ ਹੀ ਇਦਾਂ ਦੀ ਹੁੰਦੀਆਂ ਕਿਤੇ ਨਾ ਕਿਤੇ ਲੋਕਾਂ ਦੇ ਮਨ 'ਚ ਲੱਗਦਾ ਹੈ ਕਿ ਯਾਰ ਇਹੀ ਸਭ ਕੁਝ ਕਰ ਰਹੇ ਨੇ ਇਹੀ ਚੀਜ਼ਾਂ ਸਾਡੇ ਤੇ ਇਲਜ਼ਾਮ ਲਗਾਉਂਦੇ ਰਹਿੰਦੇ ਨੇ ਬਟ ਤੁਸੀਂ ਇੱਕ ਚੀਜ਼ ਨੂੰ ਥੋੜਾ ਜੈਨੂਨ ਸੋਚ ਕੇ ਦੇਖੋ ਇੱਕ ਪਰਿਵਾਰ ਵਾਲਾ ਬੰਦਾ ਜਿਹਦੇ ਘਰੇ ਬੱਚਾ ਵੀ ਹੈ ਅੱਗੋਂ ਪਰਿਵਾਰ ਵੀ ਹੈ ਕੰਮ ਕਰਦੀ ਜ਼ਿੰਮੇਵਾਰੀਆਂ ਵੀ ਨੇ ਉਹਦੀ ਲਾਈਫ ਦੇ ਵਿੱਚ ਹੋਰ بڑا ਕੁਝ ਹੈਗਾ ਹੋਰ ਬੜੀਆਂ ਸਾਰੀਆਂ ਚੀਜ਼ਾਂ ਨੇ ਬੜੀਆਂ ਬੰਦੇ ਦੇ ਕੰਮ ਕਰਦੀਆਂ 3600 ਚੀਜ਼ਾਂ ਹੁੰਦੀਆਂ ਕੰਮ ਕਰਨ ਨੂੰ ਲੈ ਕੇ ਘਰ ਨੂੰ ਲੈ ਕੇ ਬੰਦਾ ਕੋਈ ਇੰਨਾ ਵੇਲਾ ਵੀ ਨਹੀਂ ਹੁੰਦਾ ਕਿ ਦੂਜੇ ਤੀਜੇ ਦਿਨ ਕਿਸੇ ਨਾਲ ਕੰਟਰੋਵਰਸੀਆਂ ਚ ਪਿਆ ਰਹੇ ਕਿਉਂਕਿ ਮੈਂ ਇੱਕ ਪਰਿਵਾਰ ਵਾਲਾ ਵਾਂ ਔਰ ਜਿਹੜੇ ਪਰਿਵਾਰ ਵਾਲੇ ਨੂੰ ਇਹਨਾਂ ਗੱਲਾਂ ਨੂੰ ਸਮਝਦੇ ਨੇ ਕਿ ਕੋਈ ਪਰਿਵ ਕਿ ਇਹ ਲੈ ਨਹੀਂ ਹੁੰਦਾ ਕਿ ਦੂਜੇ ਦਿਨ ਕੋਈ ਨਾ ਕੋਈ ਸਿਆਪਾ ਆਪਣੀ ਗੱਲ ਪਾਈ ਰੱਖੇ ਤੇ ਮੇਰੀ ਰਿਕਵੈਸਟ ਹੈ ਕਿ ਇਦਾਂ ਦੀਆਂ ਚੀਜ਼ਾਂ ਨੂੰ ਨਾ মিডিਆ ਨੂੰ ਵੀ ਰਿਕਵੈਸਟ ਹੈ ਕਿ ਕਿਸੇ ਵੀ ਚੀਜ਼ ਨੂੰ ਇੱਕੇ ਦਮ ਖੁਲਾਾਰਾ ਨਾ ਦੇ ਦਿਆ ਕਰੋ ਪਹਿਲੇ ਉਸ ਦੀ ਚੀਜ਼ ਨੂੰ ਦੇਖੋ মিডিਆ ਕਹਿੰਦੇ ਨਾ ਲੋਕਤੰਤਰ ਦਾ ਚੌਥਾ ਥੰਮ ਹੈ ਹਨਾ ਤੇ ਤੁਸੀਂ ਇੱਕ ਇਸ ਚੀਜ਼ ਨੂੰ ਬੜੇ ਸੋਹਣੇ ਤਰੀਕੇ ਸਮਝਿਆ ਕਰੋ ਪਹਿਲੇ ਕਿ ਕਿਹੜੀ ਗੱਲ ਦਾ ਲੌਜੀਕ ਨਿਕਲਦਾ ਹੈ ਕਿਹੜਾ ਨਹੀਂ ਉਹ ਬੰਦਿਆਂ ਦੇ ਉੱਤੇ ਹੀ ਦੇਖੋ ਇਹਨਾਂ ਨੇ ਕਿੱਦਾਂ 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 ਦੇ ਜਿਹੜੇ ਹੁਣ ਮੈਂ ਵੀਡੀਓ ਪਾਈ ਹੈ ਕਿੱਦਾਂ ਕਿੱਦਾਂ ਦੇ ਇਲਜ਼ਾਮ ਵੀ ਨਹੀਂ ਉਹਨਾਂ ਤੇ ਕੁਝ ਪਰਚੇ ਵੀ ਕਹਿੰਦੇ ਇਦਾਂ ਦੇ ਚੱਲਦੇ ਨੇ ਤੇ ਕੋਈ ਵੀ ਮੂੰਹ ਚੱਕ ਕੇ ਆ ਕੇ ਕਿਸੇ ਬਾਰੇ ਕੁਝ ਬੋਲਣਾ ਸ਼ੁਰੂ ਕਰ ਦਿੰਦਾ ਤਾਂ ਪਲੀਜ਼ ਮੀਡੀਆ ਨੂੰ ਰਿਕੁਐਸਟ ਹੈ ਪਲੀਜ਼ ਹਰ ਚੀਜ਼ ਨੂੰ ਵੈਰੀਫਾਈ ਕਰਕੇ ਮਤਲਬ ਅੱਗੇ ਤੁਸੀਂ ਪਬਲਿਕ ਦੇ ਵਿੱਚ ਲਿਆਇਆ ਕਰੋ ਕਿਉਂਕਿ ਪਤਾ ਕੀ ਹੈ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਮੀਡੀਆ ਮੀਡੀਆ ਕਿੰਦਾਂ ਦੀ ਪਾਵਰ ਹੈ ਕਿਸੇ ਦੀ ਵੀ ਛਵੀ ਨੂੰ ਬਣਾ ਵੀ ਸਕਦੀ ਹੈ ਕਿਸੇ ਦੀ ਛਵੀ ਨੂੰ ਖਰਾਬ ਵੀ ਕਰ ਸਕਦੀ ਹੈ ਔਰ ਕੁਛ ਨਾ ਕੁਛ ਇਦਾਂ ਦੀਆਂ ਚੀਜ਼ਾਂ ਜੇ ਸਾਡੇ ਬਾਰ-ਬਾਰ ਬਾਰ-ਬਾਰ ਕੱਲ ਨੂੰ ਆਕੇ ਫਿਰ ਕੋਈ ਆਕੇ ਦੁਕਾਨ ਦੇ ਉੱਤੇ ਕੁਛ ਨਾ ਕੁਛ ਪੁੱਠਾ ਸਿੱਧਾ ਬੋਲਦਾ ਹੈ ਉਹ ਚੱਕ ਕੇ ਫਿਰ ਮੀਡੀਆ ਦੇ ਵਿੱਚ ਆ ਜਾਵੇ ਤਾਂ ਮੇਰੀ ਰਿਕਵੈਸਟ ਹੈ ਪਲੀਜ਼ ਕਿਸੇ ਵੀ ਜਣੇ ਖਣੇ ਐਰੇ-ਗਰੇ ਨੂੰ ਇਦਾਂ ਆਕੇ ਕਿਸੇ ਵੀ ਦੀ ਜ਼ਿੰਦਗੀ ਦੇ ਬਾਰੇ ਖਲਾਫ ਬੋਲਣ ਦੇ ਉੱਤੇ ਪਲੀਜ਼ ਉਸ ਚੀਜ਼ ਨੂੰ ਪਹਿਲੇ ਇੱਕ ਵਾਰੀ ਵੈਰੀਫਾਈ ਕਰਿਆ ਕਰੋ ਕਿ ਹੁਜ ਕਿੰਨੀ ਕੁ ਜੈਨੂਨ ਹੈ ਕਿੰਨੀ ਕੁ ਨਹੀਂ ਕਿਉਂਕਿ ਪਤਾ ਕਿ ਇਹ ਇਦਾਂ ਤੇ ਕਦੇ ਵੀ ਕੁਝ ਖਤਮ ਹੀ ਨਹੀਂ ਹੋਊਗਾ ਅੱਜ ਅੱਜ ਇਹ ਗੱਲ ਹੋਈ ਕੱਲ ਨੂੰ ਪਰਸੋਂ ਚ ਉੱਥੇ ਫੇਰ ਕੋਈ ਹੋਰ ਗੱਲ ਨਵੀਂ ਹੋ ਜਾਏਗੀ ਤੀਜੇ ਦਿਨ ਫੇਰ ਕੋਈ ਗੱਲ ਹੋ ਜਾਏਗੀ ਪਰ ਉਹਦੇ ਵਿੱਚ ਬਦਨਾਮੀ ਕੀ ਹੁੰਦੀ ਹੈ ਜਿੱਥੇ ਖੁੱਲੜ ਪੀਜ਼ਾ ਕਪਲ ਜਾਂ ਸਹਜ ਰੋੜਾ ਲਿਖਿਆ ਜਾਂਦਾ ਹੈ ਉੱਥੇ ਬਦਨਾਮੀ ਸਾਡੀ ਹੁੰਦੀ ਹੈ ਕੀ ਗੱਲ ਹੈ ਕੀ ਨਹੀਂ ਗੱਲ ਕੋਈ ਨਹੀਂ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਬਸ ਇਹ ਕਿ ਸਾਡਾ ਨਾਮ ਆ ਗਿਆ ਲੋਕ ਵੀ ਕਮੈਂਟਾਂ 'ਚ ਗੱਲਾਂ ਦੇਣੀਆਂ ਸ਼ੁਰੂ ਕਰ ਦਿੰਦੇ ਨੇ ਵੀ ਇਹ ਇਦਾਂ ਇਹ ਉਦਾਂ ਇਹ ਇਦਾਂ ਇਹਨਾਂ ਦਾ ਕੋਈ ਨਾ ਕੋਈ ਰੋਲਾ ਛਿੜਿਆ ਰਹਿੰਦਾ ਤੇ ਰਿਕਵੈਸਟ ਹੈ ਯਾਰ ਪਲੀਜ਼ ਸਾਡੀ ਜ਼ਿੰਦਗੀ ਨੂੰ ਨਾ ਸ਼ਾਂਤੀ ਨਾਲ ਜੀਣ ਦਿਓ ਅਸੀਂ ਨਾਰਮਲ ਤਰੀਕੇ ਆਪਣੀ ਜ਼ਿੰਦਗੀ ਨੂੰ ਅੱਗੇ ਵਧਾਉਣਾ ਚਾਹੁੰਦੇ ਆ ਨਾਰਮਲ ਤਰੀਕੇ ਸਾਡੀ ਜ਼ਿੰਦਗੀ ਸਾਨੂੰ ਚਲਾਉਣ ਦਿਓ ਤੇ ਇਹਨਾਂ ਮੁੱਦਿਆਂ ਤੋਂ ਨਾ ਸਾਨੂੰ ਪਰੇ ਰੱਖੋ ਜੇ ਸਾਡੇ ਖਿਲਾਫ ਕੋਈ ਵੀਡੀਓ ਆਉਂਦੀ ਵੀ ਹੈ ਤਾਂ ਪਲੀਜ਼ ਇਗਨੋਰ ਕਰਦਿਆ ਕਰੋ ਜੇ ਕੋਈ ਪੈਂਦੀ ਵੀ ਹੈ ਜੇ ਰੀਕਵੈਸਟ ਹੈ ਤੁਹਾਨੂੰ ਸਾਰਿਆਂ ਨੂੰ ਯਾਰ ਦੇਖੋ ਤੁਸੀਂ ਵੀ ਪਰਿਵਾਰ ਵਾਲੇ ਹੋ ਚਲੋ ਅੱਜ ਤੁਸੀਂ ਨਹੀਂ ਵਿਆਏ ਕੋਈ ਕੱਲ ਨੂੰ ਤੁਸੀਂ ਵੀ ਵਿਆਹੇ ਜਾਣਾ ਘਰ ਨੂੰ ਤੁਹਾਡੇ ਵੀ ਤਿੰਨਾਂ ਬਣਾ ਨੇ ਹਰ ਚੀਜ਼ ਹੈ ਹਰ ਇੱਕ ਦੀ ਜ਼ਿੰਦਗੀ ਹਰ ਕੋਈ ਬੰਦਾ ਨਾ ਏਡੇ ਸਿਆਪਿਆਂ ਦੇ ਵਿੱਚੋਂ ਨਹੀਂ ਨਹੀਂ ਸਰਵਾਈਵ ਕਰ ਪਾਂਦਾ ਤਾਂ ਆਪਣੇ ਮਤਲਬ ਮੈਨੂੰ ਆਪਣੀ ਥਾਂ ਤੇ ਰੱਖ ਕੇ ਦੇਖੋ ਕਿ ਅਗਰ ਮੇਰੀ ਜਗ੍ਹਾ ਤੁਸੀਂ ਹੋਵੋ ਕਿ ਤੁਸੀਂ ਇਹ ਰੋਜ਼-ਰੋਜ਼ ਦੇ ਇੰਨੇ ਸਿਆਪਿਆਂ ਦੇ ਵਿੱਚੋਂ ਰੋਜ਼ ਇੰਨੇ-ਇੰਨੇ ਜਵਾਬ ਦੇਣਾ ਮੈਨੂੰ ਤੁਸੀਂ ਮੰਨੋਗੇ ਮੈਨੂੰ ਇਦਾਂ ਦੀਆਂ ਵੀਡੀਓਜ਼ ਬਣਾਉਣੀਆਂ ਚੰਗੀਆਂ ਵੀ ਨਹੀਂ ਲੱਗਦੀਆਂ ਕਿ ਕਦੇ ਕਿਸੇ ਦੀ ਕਿਸੇ ਬਾਰੇ ਕੁਝ ਬੋਲਣਾ ਕੁਝ ਮੈਂ ਅਜ ਤੱਕ ਜਿੰਨੀਆਂ ਵੀ ਵੀਡੀਓਜ਼ ਬਣਾਈਆਂ ਸੀ ਤੇ ਵੀ ਲੌਗ ਬਣਾ ਲੈ ਇਹ ਆਪਣੇ ਕੰਮ ਕਰਨ ਨੂੰ ਕਰਦੇ ਦਿਖਾ ਦਿੰਦਾ ਇਹੀ ਚੀਜ਼ਾਂ ਦੇ ਉੱਤੇ ਹੀ ਅਸੀਂ ਹਮੇਸ਼ਾ ਆਪਣੇ ਚੈਨਲ ਦੇ ਉੱਤੇ ਹਮੇਸ਼ਾ ਪੋਜ਼ਿਟਿਵਿਟੀ ਸਪਰੈਡ ਕੀਤੀ ਹੈ ਤੇ ਚੰਗੀਆਂ ਚੀਜ਼ਾਂ ਕੀ ਤੁਹਾਨੂੰ ਪਤਾ ਹਮੇਸ਼ਾ ਅਸੀਂ ਲੈ ਕੇ ਅੱਗੇ ਆਉਂਦੇ ਰਹੇ ਹਾਂ ਜੋ ਵੀ ਹੈ ਰਿਕਵੈਸਟ ਹੈ ਪਲੀਜ਼ ਤੁਸੀਂ ਵੀ ਇੱਕ ਪਰਿਵਾਰ ਵਾਲੇ ਬੰਦੇ ਹੋ ਸਾਡੀ ਇਮੇਜ ਦੇ ਉੱਤੇ ਨਾ ਤੁਸੀਂ ਕਿਰਮ ਕਰਦੇ ਦੇਖੋ ਕਹਿੰਦੇ ਨਾ ਸਮਾਂ ਸਭ ਕੁਝ ਠੀਕ ਕਰ ਦਿੰਦਾ ਤੇ ਅਸੀਂ ਵੀ ਉਸ ਸਮੇਂ ਦੀ ਉਡੀਕ ਦੇ ਵਿੱਚ ਹੈ ਕਿ ਸਾਡੀ ਜ਼ਿੰਦਗੀ ਵਿੱਚ ਸਭ ਕੁਝ ਕਦੋਂ ਨਾਰਮਲ ਹੋਏਗਾ ਕਦੋਂ ਸਾਡੀ ਜ਼ਿੰਦਗੀ ਵਿੱਚ ਸਭ ਕੁਝ ਠੀਕ ਹੋਏਗਾ ਤਾਂ ਪਲੀਜ਼ ਉਹ ਜ਼ਿੰਦਗੀ ਵਿੱਚ ਸਭ ਕੁਝ ਠੀਕ ਤੁਸੀਂ ਹੀ ਕਰ ਸਕਦੇ ਹੋ ਤਾਂ ਪਲੀਜ਼ ਪੋਜ਼ਿਟਿਵਿਟੀ ਸਪਰੈਡ ਕਰੋ 네ਗੇਟਿਵਿਟੀ ਸਪਰੈਡ ਨਾ ਕਰੋ ਕਹਿੰਦੇ ਨਾ ਆਪਾਂ ਚੰਗਾ ਬੀਜਾਂਗੇ ਚੰਗਾ ਉੱਗੇਗਾ ਹਨਾ ਜੇ ਤੁਸੀਂ ਵੀ ਸਾਡੇ ਲਈ ਖੁਸ਼ੀਆਂ ਅੱਗੇ ਦੇਵੋਗੇ ਤੇ ਰੱਬ ਤੁਹਾਡੇ ਘਰ ਵੀ ਖੁਸ਼ੀਆਂ ਦੇਊਗਾ ਤਾਂ ਪਲੀਜ਼ ਇਸ ਗੱਲ ਨੂੰ ਮੈਂ ਇੱਥੇ ਖਤਮ ਕਰਦਾ ਤੇ ਥੈਂਕ ਯੂ so much ਮੈਂ ਸੋ ਜ਼ਿਆਦਾ ਨਹੀਂ ਗੱਲ ਕਰਾਂਗਾ ਉਸ ਤੋਂ ਬਾਅਦ ਮੇਰੀ ਇੰਨਾ ਦਿਨ ਇਦਾਂ ਦੇ ਟੌਪਿਕਸ ਦੇ ਉੱਤੇ ਕੋਈ ਵੀਡੀਓ ਨਹੀਂ ਆਉਗੀ ਔਰ ਮੈਂ ਖੁਦ ਇਹਨਾਂ ਚੀਜ਼ਾਂ ਤੋਂ ਬਹੁਤ ਪਰੇਸ਼ਾਨ ਹੁੰਨਾ ਮੇਰੇ ਕੋਲ बार-बार ਇਦਾਂ ਦੀਆਂ ਗੱਲਾਂ ਦੇ ਉੱਤੇ ਬੋਲਣਾ ਚੰਗਾ ਵੀ ਨਹੀਂ ਲੱਗਦਾ